SADDA TV USA ਤੇ ਸਾਡਾ ਰੇਡੀਓ USA ਤੇ ਜਿੰਨੇ ਵੀ ਦਰਸ਼ਕ ਤੇ ਸਰੋਤੇ ਜੁੜੇ ਹੋਏ ਆ, ਸਾਰਿਆਂ ਦਾ ਨਵੇਂ ਸਾਲ ਦੇ ਵਿੱਚ ਨਵੇਂ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਅੱਜ ਅਸੀਂ ਆਪਣੇ ਇਸ ਪਲੇਟਫਾਰਮ ਦੇ ਉੱਤੇ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਸਾਡਾ ਸੋਸ਼ਲ ਮੀਡੀਆ, ਜਿਹਦੇ ਵਿੱਚ ਸੋਸ਼ਲ ਮੀਡੀਆ ਤੋਂ ਬੇਸ਼ਕੀਮਤੀ ਲਿਖਤਾਂ ਜਿਹੜੀਆਂ ਲਿਖਤੀ ਰੂਪ ਦੇ ਵਿੱਚ ਹੁੰਦੀਆਂ, ਪਰ ਸਾਨੂੰ ਬੇਸ਼ੱਕ ਕਿਤਾਬਾਂ ਹੋਣ ਚਾਹੇ ਸੋਸ਼ਲ ਮੀਡੀਆ ਦੀਆਂ ਲਿਖਤਾਂ, ਸਾਨੂੰ ਪੜ੍ਹਨ ਦਾ ਸ਼ੌਂਕ ਨਹੀਂ ਹੈ ਬਹੁਤਾਤ ਦੇ ਵਿੱਚ। ਪਰ ਅੱਜ ਅਸੀਂ ਜਿਹੜਾ ਸਾਡਾ ਸੋਸ਼ਲ ਮੀਡੀਆ ਪ੍ਰੋਗਰਾਮ ਦੇ ਵਿੱਚ ਉਹਨਾਂ ਲਿਖਤਾਂ ਨੂੰ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਤੱਕ ਪਹੁੰਚਾਉਣ ਦਾ ਕੋਸ਼ਿਸ਼ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਹ ਤੁਸੀਂ ਦੱਸਣਾ। ਅੱਜ ਅਸੀਂ ਸਿੱਖ ਸਿਆਸਤ ਬਿਊਰੋ ਵੱਲੋਂ ਲਿਖਿਆ ਹੋਇਆ ਆਰਟੀਕਲ ਜਿਹੜਾ ਸੰਗੀਤ ਦੇ ਮਨੁੱਖੀ ਮਨ ਦੇ ਉੱਤੇ ਪ੍ਰਭਾਵਾਂ ਦੇ ਬਾਰੇ ਆ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਆਓ ਜੁੜਦੇ ਹਾਂ ਅੱਜ ਦੇ ਪ੍ਰੋਗਰਾਮ ਸਾਡਾ ਸੋਸ਼ਲ ਮੀਡੀਆ 'ਚ। ਉਹ ਮਰਦ ਸਾਜ਼ਾਂ ਦੇ ਆਲ੍ਹਣੇ 'ਚੋਂ ਜੰਮੇ ਤੇ ਪੰਜਾਬ ਦੇ ਅਸਮਾਨਾਂ ਤੇ ਉੱਡਣ ਲੱਗੇ। ਕਿਸੇ ਦਿਨ ਸਵੇਰੇ ਸਵੇਰੇ ਮੂੰਹ ਹਨੇਰੇ ਉੱਠ ਕੇ ਧਿਆਨ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਿਓ। ਜਦੋਂ ਲੋਕੀ ਸੁੱਤੇ ਹੁੰਦੇ ਆ, ਚਾਰੇ ਪਾਸੇ ਚੁੱਪ ਹੁੰਦੀ ਆ, ਜੇ ਤੁਸੀਂ ਖੁਸ਼ਕਿਸਮਤ ਹੋਏ ਤਾਂ ਤੁਹਾਡੇ ਘਰ ਦੇ ਨੇੜੇ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਨਗੀਆਂ। ਇਹਨਾਂ ਦੇ ਵਿੱਚ ਚਿੜੀਆਂ ਚਹਿਕਦੀਆਂ ਤੇ ਕੋਇਲਾਂ ਕੂਕਦੀਆਂ ਸੁਣ ਜਾਣਗੀਆਂ। ਕੋਇਲ ਦੀ ਆਵਾਜ਼ ਇੱਦਾਂ ਆ ਜਿੱਦਾਂ ਕੋਈ ਸਾਜ਼ ਸੁਰ ਕੀਤਾ ਹੋਵੇ। ਮੋਰ ਦੀ ਆਵਾਜ਼ ਤਾਂ ਬੜੀ ਦੂਰ ਤੱਕ ਸੁਣੀ ਜਾਂਦੀ ਆ। ਜਿਹੜੀਆਂ ਸੋਹਣੀਆਂ ਤੇ ਮਿੱਠੀਆਂ ਆਵਾਜ਼ਾਂ ਕਿਸੇ ਲੈਅ ਦੇ ਵਿੱਚ ਵਾਰ-ਵਾਰ ਪੈਦਾ ਹੋਣ ਤੇ ਦਿਲ ਨੂੰ ਚੰਗੀਆਂ ਲੱਗਣ, ਉਹਨੂੰ ਮਨੁੱਖ ਸੰਗੀਤ ਕਹਿੰਦਾ। ਜਿਹੜੀਆਂ ਆਵਾਜ਼ਾਂ ਮਾਹੌਲ ਨੂੰ ਤੰਦਰੁਸਤ ਬਣਾ ਦੇਣ ਤੇ ਸੁਣਨ ਵਾਲੇ ਦੀ ਆਤਮਾ ਜਗਾ ਦੇਣ, ਉਹੀ ਆਵਾਜ਼ਾਂ ਸੰਗੀਤ ਕਹੀਆਂ ਜਾ ਸਕਦੀਆਂ ਆ, ਨਹੀਂ ਤੇ ਬਾਕੀ ਸਭ ਰੌਲਾ ਗੋਲਾ ਹੀ ਹੁੰਦਾ ਆ। ਕਹਿੰਦੇ ਆ ਕਿ ਸ਼੍ਰੀ ਕ੍ਰਿਸ਼ਨ ਜੀ ਨੇ ਆਪਣੇ ਅੰਦਰ ਦੇ ਸੰਗੀਤ ਨੂੰ ਸੁਣ ਕੇ ਬੰਸਰੀ ਬਣਾਈ ਸੀ ਤੇ ਅੰਦਰ ਦੇ ਸੰਗੀਤ ਨੂੰ ਬਾਹਰ ਪ੍ਰਗਟ ਕੀਤਾ ਸੀ। ਇਸੇ ਤਰ੍ਹਾਂ ਸਰੰਗੀ ਆ ਜਿਹੜੀ, ਉਹ ਸ਼੍ਰੀ ਰਾਵਣ ਜੀ ਨੇ ਬਣਾਈ, ਇਹ ਮੰਨਿਆ ਜਾਂਦਾ ਆ। ਰਬਾਬ ਆ, ਉਹ ਈਰਾਨ ਦੇ ਪੁਰਾਤਨ ਸੰਤਾਂ ਦੀ ਕਾਢ ਕਹੀ ਜਾਂਦੀ ਆ। ਜਿੰਨੇ ਵੀ ਪੁਰਾਤਨ ਸਾਜ਼ ਮਿਲਦੇ ਆ, ਸਾਰੇ ਸਾਧਾਂ ਸੰਤਾਂ ਦੀ ਬਦੌਲਤ ਹੀ ਇਸ ਦੁਨੀਆ ਦੇ ਉੱਤੇ ਆਏ। ਇਸੇ ਤਰ੍ਹਾਂ ਹੀ ਸਰੰਦਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਤਾਊਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਤੇ ਦਿਲਰੁਬਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਜਾਦ ਕੀਤਾ ਹੋਇਆ ਸਾਜ਼ ਮੰਨਿਆ ਜਾਂਦਾ ਇਤਿਹਾਸਕ ਤੌਰ ਤੇ।
ਸਤਿਗੁਰੂ ਨਾਨਕ ਸਾਹਿਬ ਦਾ ਸੰਗੀਤ ਦੇ ਨਾਲ, ਰਬਾਬ ਦੇ ਨਾਲ ਇੰਨਾ ਪਿਆਰ ਤੇ ਗੁਰੂ ਘਰ ਦੇ ਵਿੱਚ ਕੀਰਤਨ ਨੂੰ ਸਭ ਤੋਂ ਵੱਧ ਮਹਾਨਤਾ ਦੇਣੀ ਸੰਗੀਤ ਦੀ ਸਮਰੱਥਾ ਨੂੰ ਚੰਗੇ ਪਾਸੇ ਲਾਉਣ ਦੀ ਜੁਗਤ ਆ। ਜਾਪਦਾ ਤਾਂ ਇਹ ਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਦੁਆਰਾ ਮਨੁੱਖਾਂ ਨੂੰ ਪਰਮਾਤਮਾ ਦੇ ਘਰ ਤੱਕ ਲੈ ਜਾਣਾ ਚਾਹੁੰਦੇ ਆ। ਗੁਰੂ ਨਾਨਕ ਸਾਹਿਬ ਨੇ ਰਬਾਬ ਦੀਆਂ ਤਾਰਾਂ ਛੇੜ ਕੇ ਫਿਰ ਉਹਦੇ ਨਾਲ ਅਗੰਮੀ ਬੋਲਾਂ ਨੂੰ ਗਾਇਆ ਤਾਂ ਕਿੰਨੇ ਮਨੁੱਖਾਂ ਦੇ ਪੱਥਰ ਦਿਲ ਪਿਘਲ ਗਏ, ਉਹਨਾਂ ਦੇ ਵਿੱਚ ਮਨੁੱਖਤਾ ਆ ਗਈ, ਉਹ ਮਨੁੱਖ ਬਣ ਗਏ ਤੇ ਅਗਲਾ ਸਫ਼ਰ ਆਰੰਭ ਕਰ ਦਿੱਤਾ। ਸਾਰੇ ਗੁਰੂ ਸਾਹਿਬਾਨ ਬਾਣੀ ਗਾਉਂਦੇ ਰਹੇ ਆ, ਸਾਜ਼ ਵੀ ਵਜਾਉਂਦੇ ਰਹੇ ਆ। ਇਸ ਤਰ੍ਹਾਂ ਜੋ ਅਸਰ ਨਿਕਲਿਆ ਉਹਦੇ ਨਾਲ ਪੰਜਾਬ ਦੀ ਧਰਤੀ ਦੇ ਉੱਤੇ ਮਰਦ ਜੰਮੇ, ਜਿਹੜੇ ਅਣਖਾਂ ਦੇ ਨਾਲ ਲਬਾਲਬ ਸੀ, ਜਿਨ੍ਹਾਂ ਨੂੰ ਰੱਬੀ ਗਿਆਨ ਸੀ, ਲੋਹੜਿਆਂ ਦਾ ਜਿਗਰਾ ਸੀ, ਸਾਦਗੀ, ਨਿਰਮਾਣਤਾ, ਨਿਰਮਲਤਾ ਤੇ ਬਹਾਦਰੀ ਦੇ ਨਾਲ ਉਹ ਭਰੇ ਹੋਏ ਸੀ। ਉਹ ਮਰਦ ਸਾਜ਼ਾਂ ਦੇ ਆਲ੍ਹਣੇ ਚੋਂ ਜੰਮੇ ਸੀ ਤੇ ਪੰਜਾਬ ਦੇ ਆਸਮਾਨਾਂ ਤੇ ਉੱਡਣ ਲੱਗ ਪਏ। ਉਹ ਮਰਦ ਸੰਗੀਤ, ਕੀਰਤਨ, ਰੱਬੀ ਬਾਣੀ ਦੀ ਉਪਜ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਰਸਾ ਨਦੀ ਦੇ ਕੰਢੇ ਤੇ ਬੈਠ ਕੇ ਤਾਊਸ, ਰਬਾਬ, ਮਿਰਦੰਗ ਦੇ ਨਾਲ ਕੀਰਤਨ ਕੀਤਾ ਤਾਂ ਇਹ ਵਿਹਲਿਆਂ ਦਾ ਕੰਮ ਤਾਂ ਨਹੀਂ ਸੀ ਨਾ। ਇਹ ਚਮਕੌਰ ਦੇ ਜੰਗ ਦੀ ਤਿਆਰੀ ਸੀ। ਜੰਗ ਦੇ ਮੈਦਾਨਾਂ ਦੇ ਵਿੱਚ, ਜੰਗਲਾਂ ਬਿਆਬਾਨਾਂ ਦੇ ਵਿੱਚ ਸਿੱਖ ਸਦਾ ਪਿੱਠਾਂ ਤੇ ਸਾਜ਼ ਲੱਦ ਕੇ ਫਿਰਦੇ ਰਹੇ। ਕੌਮ ਦੀ ਵਿਰਾਸਤ ਤੇ ਰਵਾਇਤਾਂ ਜਿਹੜੀਆਂ ਪੁਰਾਤਨ ਸਾਜ਼ਾਂ ਦੇ ਨਾਲ ਜੁੜੀਆਂ ਸੀ, ਉਹਨਾਂ ਰਵਾਇਤਾਂ ਨੂੰ ਪੰਥ ਦਾ ਵੱਡਾ ਹਿੱਸਾ ਅੱਜ ਭੁੱਲ ਚੁੱਕਾ ਆ। 1984 ਤੋਂ ਥੋੜ੍ਹੇ ਚਿਰ ਬਾਅਦ ਹੀ ਪੰਜਾਬ ਦੇ ਵਿੱਚ ਸੰਗੀਤ ਬਾਜ਼ਾਰ, ਜਿਹਨੂੰ ਅਸੀਂ ਅੱਜ ਮਿਊਜ਼ਿਕ ਇੰਡਸਟਰੀ ਕਹਿੰਦੇ ਹਾਂ, ਉਹਦੇ ਵਿੱਚ ਬੜਾ ਵੱਡਾ ਉਛਾਲ ਆਇਆ ਸੀ। ਇਹ ਉਛਾਲ ਲਿਆਂਦਾ ਗਿਆ ਸੀ, ਆਪਣੇ ਆਪ ਨਹੀਂ ਸੀ ਆਇਆ। ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਦੇ ਵਿੱਚ ਕਲੱਬ ਬਣ ਗਏ ਸੀ ਉਦੋਂ, ਤੇ ਜਿਹੜੀ ਜਰਜਰੀ ਜੀਵਨ ਸ਼ੈਲੀ ਨੂੰ ਪੰਜਾਬ ਦੇ ਸੱਭਿਆਚਾਰ ਦਾ ਜ਼ਬਰਦਸਤੀ ਅੰਗ ਬਣਾ ਦਿੱਤਾ ਗਿਆ ਸੀ। ਇਹਦੇ ਵਿੱਚ ਨਾਚ ਗਾਣਾ, ਸ਼ਰਾਬ ਕਬਾਬ ਤੇ ਸ਼ਬਾਬ, ਔਰਤ ਤੇ ਨਸ਼ਿਆਂ ਦੇ ਵਡੱਪਣ ਦਾ ਰੌਲਾ ਪਾਇਆ ਗਿਆ ਸੀ। ਪੰਜਾਬ ਵਿੱਚ ਪਹਿਲਾਂ ਕਦੀ ਇੰਨੀ ਗਿਣਤੀ ਦੇ ਵਿੱਚ ਨੌਜਵਾਨ ਕਲਾਕਾਰ ਬਣਨ ਲਈ ਨਹੀਂ ਉੱਠੇ ਸੀ। 19ਵਿਆਂ ਦਾ ਜਿਹੜਾ ਦਹਾਕਾ ਸੀ, ਉਹਨੂੰ ਕਲੱਬਾਂ ਨੂੰ ਉਦੋਂ ਸਰਕਾਰੀ ਸਹਾਇਤਾ ਦੇ ਕੇ ਹਰ ਇੱਕ ਪਿੰਡ ਸ਼ਹਿਰ ਅਖਾੜੇ ਲਾਉਣੇ, ਇਹ ਗੱਲ ਆਮ ਹੋ ਗਈ ਸੀ। ਇਹਨਾਂ ਅਖਾੜਿਆਂ ਦੀ ਬਦੌਲਤ ਹੀ ਪੰਜਾਬੀ ਲੋਕ ਹੱਕਾਂ ਦੇ ਲਈ ਲੜਨਾ ਛੱਡ ਕੇ ਝੱਟ ਨਸ਼ਿਆਂ ਦੀ ਲੋਰ ਦੇ ਵਿੱਚ ਝੂਮਣ ਲੱਗ ਪਏ ਸੀ। ਜਦੋਂ ਅਸੀਂ ਇਤਿਹਾਸ ਤੇ ਨਜ਼ਰ ਮਾਰੀਏ ਤਾਂ ਹਿੰਦੁਸਤਾਨ ਦੀ ਰਾਜ ਸੱਤਾ ਖੋਹਣ ਦੇ ਲਈ ਅੰਗਰੇਜ਼ਾਂ ਨੇ ਉੱਥੋਂ ਦੇ ਮੀਰਜ਼ਾਦਿਆਂ ਨੂੰ ਬੜੀ ਆਸਾਨੀ ਨਾਲ ਹਰਾ ਦਿੱਤਾ ਸੀ ਤੇ ਤਰ੍ਹਾਂ ਤਰ੍ਹਾਂ ਦੇ ਸਮਝੌਤਿਆਂ ਦੇ ਰਾਹੀਂ ਗੁਲਾਮ ਬਣਾ ਲਿਆ ਸੀ। ਉਹ ਰਾਜੇ ਨਾਚ ਗਾਣੇ, ਸ਼ਰਾਬ ਤੇ ਔਰਤਾਂ ਦੇ ਸ਼ੌਕੀਨ ਸੀ ਤੇ ਇਹਨਾਂ ਦੇ ਨਤੀਜੇ ਵਜੋਂ ਸਿਰਫ ਉਹ ਦਿਖਾਵੇ ਦੇ ਰਾਜੇ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਰਹਿ ਗਏ ਸੀ। ਉਹ ਰਾਜੇ ਅੱਤ ਦੇ ਆਲਸੀ, ਵਿਲਾਸੀ ਤੇ ਯੁੱਧ ਤੋਂ ਡਰਦੇ ਸੀ। ਦਰਬਾਰਾਂ ਦੇ ਵਿੱਚ ਵਿਚਾਰਾਂ ਦੀ ਥਾਂ ਤੇ ਜਸ਼ਨਾਂ ਦੇ ਮਾਹੌਲਾਂ ਨੇ ਨਾਚ ਅਤੇ ਔਰਤ ਪ੍ਰੇਮ ਦੇ ਗੀਤਾਂ ਨੇ ਲੈ ਲਈ ਸੀ। ਸੰਗੀਤ ਨੂੰ ਜੇਕਰ ਸਮਝਿਆ ਜਾਏ ਤਾਂ ਮਨੁੱਖ ਦਾ ਜੀਵਨ ਬਣ ਜਾਵੇ, ਪਰ ਦੁਰਉਪਯੋਗ ਦੇ ਨਾਲ ਮਨੁੱਖ ਬਿਲਕੁਲ ਨੀਵੀਂ ਜਗ੍ਹਾ ਤੇ ਪੁੱਜ ਜਾਂਦਾ ਆ। ਅੱਜ ਸਾਡੀ ਨਿੱਤ ਦੀ ਜ਼ਿੰਦਗੀ ਦੇ ਵਿੱਚ ਨਾਚ ਗਾਣੇ, ਔਰਤਾਂ, ਹੁਸਨ ਦੀਆਂ ਗੱਲਾਂ ਨੇ ਲੈ ਲਈ ਆ। ਇਹ ਕੰਮ ਬੜੀ ਛੇਤੀ ਸੰਗੀਤ ਦੀ ਮਦਦ ਦੇ ਨਾਲ ਹੋਇਆ ਆ। ਪੰਜਾਬੀ ਸਿੱਖ ਜਿੱਥੇ ਪਹਿਲਾਂ ਅਣਖਾਂ ਵਾਲੇ ਗਿਣੇ ਜਾਂਦੇ ਸੀ, ਅੱਜ ਪੂਰੇ ਹੀ ਬਦਲ ਚੁੱਕੇ ਆ। ਪੰਜਾਬ ਤੋਂ ਬਾਹਰ ਸਿੱਖਾਂ ਦੀ ਪਹਿਚਾਣ ਮਜ਼ਾਕ ਦੇ ਪਾਤਰ ਦੇ ਤੌਰ ਤੇ ਬਦਲ ਰਹੀ ਆ। ਦਸਤਾਰਾਂ ਵਾਲੇ ਸਿੱਖਾਂ ਨੂੰ ਸਿਰਫ ਬੱਲੇ ਬੱਲੇ ਭੰਗੜਾ ਦੇ ਕਰਕੇ ਲੋਕ ਜਾਣਦੇ ਆ। ਸਿੱਖ ਕੌਮ ਅੱਜ ਆਪਣਾ ਵਿਰਸਾ ਦੱਸਣ ਦੇ ਵਿੱਚ ਨਾਕਾਮ ਹੋ ਰਹੀ ਆ। ਜੇਕਰ ਸਿੱਖਾਂ ਨੇ ਆਪਣੇ ਗੁਰਮਤਿ ਕੀਰਤਨ, ਵਿਰਸਾ, ਢਾਡੀ ਵਾਰਾਂ, ਕਵੀ ਦਰਬਾਰਾਂ ਦੇ ਇਤਿਹਾਸ, ਪੁਰਾਤਨ ਸਾਜ਼ਾਂ, ਰਾਗ ਪੜਤਾਲਾਂ, ਸੰਗੀਤ ਸ਼ੈਲੀ ਨੂੰ ਯਾਦ ਤੇ ਜਿਉਂਦਾ ਰੱਖਿਆ ਹੁੰਦਾ ਤਾਂ ਕੋਈ ਦੂਸਰੀ ਸੰਗੀਤ ਸ਼ੈਲੀ ਸਿੱਖਾਂ ਦੀ ਰਵਾਇਤ ਦੇ ਵਿੱਚ ਵੜ ਨਹੀਂ ਸੀ ਸਕਦੀ। ਪਰ ਦੂਜੇ ਪਾਸੇ ਸੰਗੀਤ ਦੇ ਨਾਲ ਜੁੜ ਕੇ ਜੇਕਰ ਸਿੱਖ ਇੰਨੇ ਨਿੱਘਰ ਸਕਦੇ ਆ ਤਾਂ ਗੁਰਮਤਿ ਸੰਗੀਤ ਦੇ ਨਾਲ ਵਾਪਸ ਵੀ ਆਉਣਗੇ। ਬਿਨਾਂ ਸ਼ੱਕ ਸੰਗੀਤ ਇੰਨੀ ਸਮਰੱਥਾ ਰੱਖਦਾ ਆ। ਗੁਰਮਤਿ ਸੰਗੀਤ ਤੇ ਲੋਕ ਗੀਤ ਜਿਹੜੇ ਲੋਕ ਸਿਆਣਪ ਦੇ ਨਾਲ ਭਰੇ ਹੋਏ ਹੋਣ, ਸਮਾਜ ਨੂੰ ਸਹੀ ਲੀਹ ਤੇ ਪਾ ਸਕਦੇ ਆ। ਚੱਕ ਲੋ ਡਰਾਈਵਰੋ ਜਾਂ ਚੱਕ ਲੋ ਰੱਬ ਦਾ ਨਾਂ ਲੈ ਕੇ ਵਰਗੇ ਗੀਤ ਸਮਾਜ ਦੇ ਵਿੱਚ ਵਿਭਚਾਰ ਤੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਤਬਾਹ ਕਰਨ ਨੂੰ ਉਕਸਾਉਣਗੇ। ਸਾਨੂੰ ਇਸ ਮਸਲੇ ਤੇ ਇਕੱਠਾ ਹੋ ਕੇ ਸੋਚਣਾ ਪੈਣਾ। ਮਾੜੇ ਸੰਗੀਤ ਦਾ ਅਸਰ ਚੰਗੇ ਸੰਗੀਤ ਦੇ ਨਾਲ ਹੀ ਖਤਮ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਰਬਾਬ ਤੋਂ ਗੱਲ ਸ਼ੁਰੂ ਕੀਤੀ ਸੀ, ਰਬਾਬ ਦੇ ਨਾਲ ਮੇਲ ਕੇ ਬਾਣੀ ਗਾਈ ਸੀ। ਗੁਰੂਆਂ ਦੇ ਨੇੜੇ ਜਾਣ ਲਈ ਉਹਨਾਂ ਦੇ ਰਸਤਿਆਂ ਨੂੰ ਪਛਾਣ ਕੇ ਉੱਧਰ ਨੂੰ ਤੁਰਨਾ ਪੈਣਾ ਆ, ਤਾਂ ਹੀ ਖਾਲਸਾ ਪੰਜਾਬ ਮੁੜ ਤੋਂ ਸੁਰਜੀਤ ਹੋ ਸਕੂਗਾ। ਸੋ ਅੱਜ ਦੀ ਇਹ ਲਿਖਤ ਸਾਡੇ ਵਾਸਤੇ ਸਰਦਾਰ ਹਰਪ੍ਰੀਤ ਸਿੰਘ ਹੋਣਾਂ ਨੇ ਲਿਖੀ ਸੀ। ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨਾ। ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।